ਡੇਢ 2 ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁੱਤੀਆਂ ਸ਼ਕਤੀਆਂ ਜਾਗ ਨਹੀਂ ਅਸਨ ਪਰ ਇਹ ਮੰਤਰ ਤੇ 5-7 ਦਿਨਾਂ ਚ ਹੀ ਕੰਮ ਕਰ ਦੇ ਦਿੰਦੇ ਨੇ ਮੈਂ ਤਾਂ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਮੈਨੂੰ ਕਹਿਣ ਲੱਗੇ ਮਸਕੀਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਹਾਂ ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣੇ ਗੈਨੀਆਂ ਨੂੰ ਪਤਾ ਚੱਲ ਜੇ ਕਿਉਂਕਿ ਆਮਦ ਹੈ ਸਮਾਗਮ ਤੇ ਆਮਦ ਹੈ ਕਹਿੰਦੇ ਨੇ ਇੱਕ ਤੇ ਵਾਹਿਗੁਰੂ ਹੈ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਧ ਪਚੰਦਾ ਸੁੱਤੀਆਂ ਹੀਆਂ ਸ਼ਕਤੀਆਂ ਜਾਗਦੀਆਂ ਜਵਾਨ ਬੋਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਦਾ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜੀ ਆਵਾਜ਼ ਇਸ ਕਹਿੰਦਾ ਅੱਲਾਹ ਕਹਿੰਦਾ ਦੋਹਾਂ ਦੀ ਧੁਨੀ ਇੱਕੋ ਜਿਹੀ ਹੈ ਵਾਹਿਗੁਰੂ ਅੱਲਾਹ